ਸੂਬੇ ਭਰ ਦੇ ਦਲਿਤ ਭਾਈਚਾਰੇ ਦੇ ਲੋਕਾਂ ਵਿੱਚ ਨਿੱਜੀ ਚੈਨਲ ਦੇ ਪੱਤਰਕਾਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਦਿਨੋਂ ਦਿਨ ਤੂਲ ਫੜਦਾ ਜਾ ਰਿਹਾ ਹੈ, ਜਿਸ ਦੇ ਤਹਿਤ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਅਤੇ ਲੁਧਿਆਣਾ DC ਨੂੰ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਅਤੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਦਾਸ ਦੇ ਵੱਲੋਂ ਸਾਂਝੇ ਤੌਰ ਤੇ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਡੁਲਗਚ ਨੇ ਦੱਸਿਆ ਕਿ ਜੋ ਨਿੱਜੀ ਚੈਨਲਾਂ ਦੀ ਪੱਤਰਕਾਰਾਂ ਨੇ ਸਾਡੀ ਗੁਰੂ ਮਹਾਰਾਜ ਬਾਰੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਉਸ ਨਾਲ ਪੂਰੇ ਸਮਾਜ ਦੇ ਲੋਕਾਂ ਵਿੱਚ ਰੋਸ ਦੀ ਲਹਿਰ ਹੈ। ਉਹਨਾਂ ਕਿਹਾ ਕਿ ਅਸੀਂ ਸਮੇਂ ਦੀਆਂ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਕਿ ਅਜਿਹੇ ਪੱਤਰਕਾਰਾਂ ਦੇ ਖਿਲਾਫ SST act ਦੇ ਤਹਿਤ ਮਾਮਲਾ ਦਰਜ ਹੋਣਾ ਚਾਹੀਦਾ ਹੈ, ਤਾਂ ਜੋ ਧਰਮਾਂ ਦੇ ਨਾਮ ਉੱਪਰ ਮਾਹੌਲ ਖਰਾਬ ਨਾ ਹੋ ਸਕੇ।
ਕਿ ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਜਿੱਥੇ ਪੂਰਾ ਭਾਰਤ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਮਨਾ ਰਹੇ ਬੜੇ ਧੂਮ-ਧਾਮ ਨਾਲ, ਉੱਥੇ ਹੀ ਆਜ ਤੱਕ ਦੇ ਚੈਨਲ ਦੀ ਅੰਜਨਾ ਕਸ਼ਯਪ ਆ ਜਿਹੜੀ, ਉਹਨੇ ਭਗਵਾਨ ਵਾਲਮੀਕੀ ਮਹਾਰਾਜ ਦੇ ਗਲਤ ਇੱਕ ਵੀਡੀਓ ਵਾਇਰਲ ਕੀਤੀ, ਜਿਸ ਦੇ ਵਿੱਚ ਪੂਰੇ ਵਾਲਮੀਕੀ ਸਮਾਜ ਵਿੱਚ ਰੋਸ਼ ਆ। ਤੇ ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਬਾਬਾ ਦਾਸ ਵੱਲੋਂ ਸਾਂਝੇ ਤੌਰ ਤੇ ਇੱਕ ਮੰਗ ਪੱਤਰ DC ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਦਿੱਤਾ ਗਿਆ। ਤੇ ਅਸੀਂ ਮੰਗ ਕਰਦੇ ਹਾਂ, ਜਿਹੜੇ ਆ ਪੱਤਰਕਾਰ ਨੇ ਆ, ਇਹਨੂੰ ਜਲਦੀ ਤੋਂ ਜਲਦੀ ਇੱਥੇ SC act ਦਾ ਪਰਚਾ ਦਿੱਤਾ ਜਾਵੇ ਤੇ ਇਹਨੂੰ ਜੇਲ੍ਹ ਦੇ ਵਿੱਚ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ, ਤਾਂ ਕਿ ਇਹਨੂੰ ਪਤਾ ਲੱਗ ਸਕੇ ਕਿਸੇ ਸਮਾਜ ਦੇ ਵਿੱਚ ਗਲਤ ਜਿਹੜਾ ਫੁੱਟ ਪਾਉਣ ਦੀ ਇਹਨੇ ਉਹ ਕੀਤੀ ਆ, ਉਹਦੀ ਸਜ਼ਾ ਕੀ ਆ। ਤੇ ਮੈਂ ਆਜ ਤੱਕ ਦੇ ਜਿਹੜੇ ਚੈਨਲ ਦੇ ਮਾਲਕ ਆ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਇਹੋ ਜਿਹੇ ਘਟੀਆ ਜਿਹੜੇ ਤੁਸੀਂ ਰੱਖੇ ਆ ਰਿਪੋਰਟਰ, ਇਹਨੂੰ ਕੱਢ ਕੇ ਬਾਹਰ ਮਾਰੋ। ਇਹ ਤੁਹਾਡੇ ਚੈਨਲ ਨੂੰ ਵੀ ਬਦਨਾਮ ਕਰ ਰਹੀ ਹੈ ਤੇ ਸਾਡੇ ਵਾਲਮੀਕੀ ਸਮਾਜ ਦੇ ਮਨ 'ਚ ਇਹ ਗੱਲ ਨੂੰ ਲੈ ਕੇ ਬੜਾ ਰੋਸ਼ ਆ। ਜਿੰਨੀ ਜਲਦੀ ਹੋ ਸਕਦਾ ਇਹਨੂੰ ਕੱਢ ਦਿਓ ਤੇ ਇੱਥੇ ਪਰਚਾ ਦਰਜ ਕੀਤਾ ਜਾਵੇ। ਮੈਂ ਕਮਿਸ਼ਨਰ ਸਾਹਿਬ ਨੂੰ ਤੇ DC ਸਾਹਿਬ ਨੂੰ ਆਹੀ ਮੰਗ ਕਰਦਾ ਵਾਂ। ਸਾਡਾ ਸਿਰਫ ਨਹੀਂ ਜਲਦੀ ਹੁੰਦਾ ਤਾਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਵੱਡੇ ਤੌਰ ਤੇ ਪੰਜਾਬ ਵਿੱਚ ਧਰਨੇ ਲਾਣਗੇ ਤੇ ਪ੍ਰਦਰਸ਼ਨ ਕਰਨਗੇ ਇਹਦਾ। ਸਾਰਿਆਂ ਦਾ ਧੰਨਵਾਦ। ਜੈ ਵਾਲਮੀਕੀ।
ਸਭ ਤੋਂ ਪਹਿਲਾਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਔਰ ਬੜੀ ਹੀ ਸ਼ਰਧਾ ਨਾਲ ਪੂਰੇ ਦੇਸ਼ ਵਾਸੀਆਂ ਨੇ ਦੇਸ਼ਾਂ ਵਿਦੇਸ਼ਾਂ 'ਚ ਵੀ ਮਨਾਇਆ ਗਿਆ। ਔਰ ਉਸੇ ਦਿਨ ਇੱਕ ਅੰਜਨਾ ਓਮ ਕਸ਼ਯਪ, ਜੋ ਇੱਕ ਚੈਨਲ ਦੀ ਐਂਕਰ ਹੈ, ਉਹਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਬਾਰੇ ਜੋ ਅਪਸ਼ਬਦ ਪਾਏ ਆ, ਉਹਦੇ ਲਈ ਅੱਜ ਪੁਲਿਸ ਕਮਿਸ਼ਨਰ ਲੁਧਿਆਣਾ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ, ਤਾਂ ਜੋ ਅੰਜਨਾ ਕਸ਼ਯਪ ਦੇ ਉੱਤੇ FIR ਦਰਜ ਹੋਵੇ ਔਰ ਉਹ ਸਲਾਖਾਂ ਦੇ ਪਿੱਛੇ ਜਾਵੇ। ਔਰ ਮੈਨੂੰ ਇਸ ਗੱਲ ਦਾ ਦੁੱਖ ਵੀ ਆ ਨੂੰ ਵੀ ਜਿਹੜਾ ਮੀਡੀਆ ਹੁੰਦਾ, ਉਹ ਪਰਮਾਤਮਾ ਦੀ ਉਪਮਾ ਕਰਨ ਵਾਸਤੇ ਹੁੰਦਾ ਵਾ। ਔਰ ਕਿਸੇ ਇਹੋ ਜਿਹੇ ਮਾੜੇ ਅਨਸਰ ਨੂੰ, ਕਿਸੇ ਨੂੰ ਵੀ ਹੱਕ ਨਹੀਂ ਆ ਕਿ ਕਿਸੇ ਵੀ ਪਰਮਾਤਮਾ ਦੇ ਬਾਰੇ ਅਪਸ਼ਬਦ ਬੋਲਣਾ। ਤਾਂ ਇਸ ਕਰਕੇ ਮੈਂ ਪਹਿਲਾਂ ਤਾਂ ਕੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦਾ ਮੈਂ ਔਰ ਮਾਨਯੋਗ ਜਿੱਥੇ ਪੁਲਿਸ ਕਮਿਸ਼ਨਰ ਲੁਧਿਆਣਾ, ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਲੁਧਿਆਣਾ, ਉਹਨਾਂ ਤੋਂ ਇਹ ਮੰਗ ਕਰਦੇ ਆ ਕਿ ਇਹ ਜੋ ਅੰਜਨਾ ਕਸ਼ਯਪ ਹੈ, ਇਹਦੇ ਉੱਤੇ FIR ਦਰਜ ਕਰਕੇ ਇਹਨੂੰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਤਾਂ ਜੋ ਅੱਗੇ ਤੋਂ ਕਿਸੇ ਦੀ ਜ਼ਰੂਰਤ ਨਾ ਹੋਵੇ ਕਿ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਛਵੀ ਧੂਮਲ ਕਰੇ।
ਪਤਵੰਤੇ ਸੱਜਣ ਆਏ ਸੀ ਮੰਗ ਪੱਤਰ ਲੈ ਕੇ, ਜਿਹੜਾ ਉਹਨਾਂ ਦਾ ਮੰਗ ਪੱਤਰ ਲੈ ਲਿਆ ਤੇ ਉਹਨੂੰ CP ਸਾਹਿਬ ਦੇ ਪੁੱਟ ਕੀਤਾ ਜਾਊਗਾ ਤੇ ਅੱਗੇ ਇਹਦੇ ਤੇ ਜਲਦੀ ਤੋਂ ਜਲਦੀ, ਅਸੀਂ ਜਿੰਨੀ ਜਲਦੀ ਹੋਵੇ ਕਾਰਵਾਈ ਕਰਾਵਾਂਗੇ। ਬਾਕੀ ਬਹੁਤ ਜਲਦੀ ਇੱਥੇ ਡਿਸੀਜਨ ਲੈ ਕੇ ਅੱਗੇ ਕੀ ਕਰਨਾ ਇਹ 'ਤੇ ਇਨਵੈਸਟੀਗੇਟ ਕਰਾਂਗੇ।
ਸਰ, ਕਿੱਦਾਂ ਲੱਗਦਾ ਜਿੱਦਾਂ ਬਹੁਤ ਸਾਰੇ ਧਰਮਾਂ ਦੇ, ਸਾਰੇ ਧਰਮ ਸਾਂਝੇ ਹੁੰਦੇ ਆ, ਕੁਝ ਧਰਮਾਂ ਬਾਰੇ ਜਿੱਦਾਂ ਕਿ ਇੱਦਾਂ ਦਾ ਕੋਈ ਵੀ ਚਾਹੇ ਪੱਤਰਕਾਰ ਆ ਜਾਂ ਕੋਈ ਵੀ ਚੀਜ਼ ਕੋਈ ਬੋਲਦਾ ਵਾ, ਕੀ ਇਹਦੇ ਬਾਰੇ ਕੀ ਉਹਨੂੰ ਬੋਲਣਾ ਚਾਹੀਦਾ ਜਾਂ ਨਹੀਂ ਬੋਲਣਾ ਚਾਹੀਦਾ?
ਚਾਹੇ ਧਰਮ ਹੈ, ਚਾਹੇ ਮੈਨ ਟੂ ਮੈਨ ਵਰਡਿੰਗ ਹੈ, ਹਰ ਇੱਕ ਅਲਫਾਜ਼ ਦੀ ਮਰਿਆਦਾ ਹੁੰਦੀ ਹੈ, ਉਹ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ। ਜਦੋਂ ਕਿਸੇ ਧਰਮ ਬਾਰੇ ਬੋਲਣਾ ਤਾਂ ਉਹ ਤਾਂ ਬਹੁਤ ਹੀ ਮਾੜਾ ਹੈ, ਬਹੁਤ ਹੀ ਨਿੰਦਨੀ ਹੈ, ਉਹਦੇ ਲਈ ਕੋਈ ਸ਼ਬਦ ਨਹੀਂ। ਬਟ ਫਿਰ ਵੀ ਬੋਲਣ ਤੋਂ ਪਹਿਲਾਂ ਆਪਣੀ ਬੋਲਾਂ ਦਾ ਅਤੇ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ।